ਫਾਰਮ ਟਰੈਕ 60 ਲੱਭ ਲਿਆਂਦਾ, ਵੱਡਾ ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ, ਮੂਹਰੇ ਟਾਇਰ ਵੱਡੇ ਪਾਏ ਹੋਏ ਨੇ। ਬਾਈ, ਕਿੰਨਾ ਮਾਡਲ ਆ ਇਹ?
2012 ਮਾਡਲ ਹੈ ਵੀਰੇ।
2012 ਮਾਡਲ ਆ, ਬੈਂਪਰ ਵੀ ਮੂਹਰੇ ਹੈਵੀ ਲੱਗਿਆ।
ਬੈਂਪਰ ਵੀ ਪੂਰਾ ਹੈਵੀ ਲੱਗਿਆ, ਟਾਇਰ ਵੀ ਪੂਰੇ ਆ ਨਵੇਂ ਵਰਗੇ ਹੀ ਆ, ਕਿਸੇ ਤਰ੍ਹਾਂ ਦੀ ਕਮੀ ਨਹੀਂ ਟਰੈਕਟਰ 'ਚ।
ਆ ਸਾਈਡ ਐਕਸਟਰਾ ਰੇਸ ਵੀ ਲੱਗੀ ਹੋਈ ਆ।
ਹਾਂ, ਰੇਸ ਵੀ ਲੱਗੀ ਹੋਈ ਆ।
12 ਮਾਡਲ ਆ। ਕੰਡੀਸ਼ਨ ਬਾਈ ਸਾਰੀ ਓਰੀਜਨਲ?
12 ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ।
ਕੰਡੀਸ਼ਨ ਸਾਰੀ ਓਰੀਜਨਲ ਆ?
ਸਾਰੇ ਓਰੀਜਨਲ ਆ।
Double distributor.
Double distributor ਆ।
ਰੇਟ ਕੀ ਹੈ ਇਹਦਾ?
ਰੇਟ ਇਹਦਾ 4 ਲੱਖ ਤੇ 15,000 ਹੈ।
4 ਲੱਖ 15,000, ਉੱਪਰਲਾ 15 ਚੱਕ ਦਈਏ।
ਚੱਕ ਦਾਂਗੇ 4।
ਲਓ ਵੀ ਸੱਜਣੋ, ਪੂਰੇ 4 ਲੱਖ ਦਾ ਇਹ ਬਣ ਜੂ। ਤੇ ਜਿਹੜਾ ਇੱਧਰ ਖੜਾ ਫਾਰਮ ਟਰੈਕ 60?
ਇਹ 2006 ਮਾਡਲ ਆ।
2006 ਮਾਡਲ ਆ।
ਹਾਂ।
ਕੰਡੀਸ਼ਨ ਪੱਖਾ ਕਿਵੇਂ ਆ?
ਕੰਡੀਸ਼ਨ ਪੱਖਾ ਸ਼ੋਅ ਵਗੈਰਾ ਥੋੜੀ ਹੋਈ ਹੋਈ ਆ, ਪੇਂਟ ਟਾਇਰ ਨਵਿਆਂ ਵਰਗੇ ਹੀ ਆ।
ਰੇਟ ਕੀ ਆ ਇਹਦਾ?
ਰੇਟ ਇਹਦਾ 2 ਲੱਖ ਤੇ 35,000 ਕਹਿੰਦੇ ਆ।
ਮੌਕੇ ਤੇ? ਲੋਹੜੀ ਹੈ।
ਮੌਕੇ ਤੇ ਇੱਕੋ ਗੱਲ ਆ, 2 ਲੱਖ ਦਾ ਟਰੈਕਟਰ ਦੇ ਦਾਂਗੇ ਬਸ ਇਹ।
ਪੂਰੇ 2 ਲੱਖ ਦਾ।
ਹਾਂ, ਪੂਰੇ 2।
ਤੇ ਜਿਹੜਾ ਉਧਰ ਮਹਿੰਦਰਾ ਖੜਾ 575?
ਉਹ 12 ਮਾਡਲ ਹੈ।
12 ਮਾਡਲ ਆ, ਪਟਿਆਲੇ ਦਾ ਨੰਬਰ ਹੈ।
ਪਟਿਆਲੇ ਦਾ ਨੰਬਰ ਹੈ।
ਟਾਇਰ ਇਹਦੇ ਵੀ ਵਧੀਆ ਪਏ ਨੇ।
ਹਾਂ, ਟਾਇਰ ਇਹਦੇ ਵੀ ਵਧੀਆ ਨੇ।
ਰੇਟ ਕੀ ਹੈ ਇਹਦਾ?
ਟਰੈਕਟਰ ਵੀ ਪੂਰਾ ਚੰਗਾ, ਫਸਟ ਓਨਰ ਆ।
ਫਸਟ ਓਨਰ ਹੈ।
ਹਾਂ, 3,70,000 ਦਾ ਕਹਿੰਦੇ।
3,70,000 ਦਾ, ਸਰਪੰਚ ਮਾਡਲ ਆ।
ਹਾਂ।
ਤੇ ਇੱਕ ਉਹ ਸਵਰਾਜ 855 ਖੜਾ ਹੈਗਾ।
ਇਹ 2022 ਮਾਡਲ ਆ।
2022 ਮਾਡਲ, ਚੱਲਿਆ ਕਿੰਨਾ ਹੋਇਆ ਬਾਈ?
ਚੱਲਿਆ ਹੋਇਆ 1000 ਘੰਟਾ।
1000 ਘੰਟਾ ਚੱਲਿਆ ਹੋਇਆ, ਮੂਹਰੇ ਟਾਇਰ ਵੱਡੇ ਪਾਏ ਹੋਏ ਨੇ।
ਹਾਂਜੀ ਹਾਂਜੀ। ਪੂਰਾ ਐਨ ਵਧੀਆ ਚੰਗਾ ਟਰੈਕਟਰ ਆ, ਸਾਰਾ ਓਰੀਜਨਲ, ਫਸਟ ਓਨਰ।
ਕੰਡੀਸ਼ਨ ਤਾਂ ਸਾਰਾ ਓਰੀਜਨਲ? ਰੇਟ ਕੀ ਹੈ ਇਹਦਾ?
ਰੇਟ ਇਹਦਾ ਡਿਮਾਂਡ ਆਪਾਂ 7.25 ਲੱਖ ਦਾ।
ਪੂਰੇ 7 ਚ ਬਣੂ?
ਲਾਸਟ ਦਵਾਂਗੇ 7 ਲੱਖ ਦਾ।
ਲਓ ਸੱਜਣੋ, ਪੂਰੇ 7 ਲੱਖ ਚ ਬਣ ਜੂ। ਤੇ ਆਜੋ ਕਰਾਂ ਦਿੱਤੂਪੁਰ ਜੱਟਾਂ, ਪਟਿਆਲਾ ਤੋਂ ਭਾਦਸੋਂ ਰੋਡ ਤੇ, ਨੰਬਰ ਸਕਰੀਨ ਤੇ ਆ।